ਮਾਰੂ ਕਬੀਰ ਜੀਉ ਦੀਨ ਬਿਸਾਰਿਓ ਰੇ ਦਿਵਾਨੇ ਦੀਨ ਬਿਸਾਰਿਓ ਰੇ। ਪੇਟ ਭਰਿਓ ਪਸੂਆ ਜਿਉ ਸੋਇਓ ਮਨੁਖ ਜਨਮ ਹੈ ਹਾਰਿਓ।
ਦੀਨ ਬਿਸਾਰਿਓ ਰੇ ਦੀਵਾਨੇ ਦੀਨ ਬਿਸਾਰਿਓ। ਦੀਵਾਨਾ ਕਾਹਦਾ? ਦੀਵਾਨਾ ਮਾਇਆ ਦਾ। ਸਵਾਲ ਹੈ ਦੀਵਾਨਾ ਕਿਹਾ, ਦੀਵਾਨਾ ਫਿਰ ਕਾਹਦਾ ਹੈ? ਨਾਮ ਦਾ ਦੀਵਾਨਾ ਨਹੀਂ, ਮਾਇਆ ਦਾ ਦੀਵਾਨਾ। ਮਾਇਆ ਕੇ ਦੀਵਾਨੇ ਪ੍ਰਾਣੀ ਝੂਠ ਠਗੌਰੀ ਪਾਈ, ਝੂਠ ਠਗੌਰੀ ਪਾਈ। ਝੂਠ ਨੇ ਠੱਗੀ। ਜਿਹੜਾ ਸਰੀਰ ਹੈ ਨਾ ਬਾਹਰਲਾ, ਇਹ ਲੱਗਦਾ ਹੀ ਮੈਂ ਆ, ਇਹ ਠੱਗੀ ਹੈ। ਸਰੀਰ ਬਾਹਰਲਾ ਹੀ ਮੈਂ ਲੱਗਦਾ। ਇਹਦੇ ਕਰਕੇ ਜਿਹੜਾ ਸੱਚ ਹੈ, ਮੂਲ ਹੈ, ਜਿਹੜਾ ਸਾਹ ਲੈਂਦਾ ਉਹ ਛੱਡਤਾ। ਅੰਤਰਾਤਮਾ ਦੀ ਆਵਾਜ਼ ਵੀ ਛੱਡਤੀ। ਅੰਤਰਾਤਮਾ ਦੀ ਆਵਾਜ਼ ਦੀਨ ਦਾ, ਸੱਚ ਦਾ ਸਬੂਤ ਹੈ। ਸੱਚ ਅੰਤਰਾਤਮਾ ਦੀ ਆਵਾਜ਼ ਦੀਨ ਹੈ ਸਾਡੇ ਕੋਲ। ਦੀਨ ਵਿਸਾਰਿਓ ਰੇ ਦੀਵਾਨੇ, ਆਪਣਾ ਮੂਲ ਵਿਸਾਰਿਆ ਹੋਇਆ। ਸਰੀਰ ਨੂੰ ਮੂਲ ਮੰਨ ਕੇ, ਸਰੀਰ ਨੂੰ ਹੀ ਆਸਰਾ ਮੰਨ ਕੇ ਇਹਦੇ ਆਸਰੇ ਖੜ੍ਹਾ ਤੂੰ, ਇਹਦੇ ਆਸਰੇ ਜਿਉਂਦਾ। ਵੀ ਜਿੰਨਾ ਚਿਰ ਸਰੀਰ ਹੈ ਮੇਰੀ ਜ਼ਿੰਦਗੀ ਹੈ, ਸਰੀਰ ਤੋਂ ਬਿਨਾਂ ਜ਼ਿੰਦਗੀ ਨਹੀਂ ਹੈ, ਇਹ ਮੰਨ ਲਿਆ। ਜਦੋਂ ਕਿ ਅਸਲੀ ਗੱਲ ਇਹ ਹੈ, ਜਿਹੜਾ ਸਾਹ ਅੰਦਰ ਲੈਂਦਾ, ਜੇ ਉਹਨੇ ਸਾਹ ਲੈਣਾ ਛੱਡਤਾ, ਸਰੀਰ ਤਾਂ ਤੇਰੇ ਕੋਲੇ ਹੋਊ। ਸਰੀਰ ਨਾਲ ਜ਼ਿੰਦਗੀ ਨਹੀਂ ਹੈ, ਸਰੀਰ ਤਾਂ ਫਿਰ ਵੀ ਤੇਰੇ ਕੋਲੇ ਰਹਿਣਾ, ਫਿਰ ਤੂੰ ਰੱਖ ਲਈ। ਸਰੀਰ ਦੇ ਨਾਲ ਸਰੀਰ ਜ਼ਿੰਦਗੀ ਦਾ ਕਾਰਨ ਨਹੀਂ ਹੈ, ਜ਼ਿੰਦਗੀ ਦਾ ਕਾਰਨ ਤਾਂ ਮੂਲ ਹੈ ਇਹਦਾ। ਜਗ ਜੀਵਨ ਜਿਹੜਾ ਹੈ ਉਹੀ ਹੈ ਜੀਵਨ। ਜਗ ਜੀਵਨ ਪੁਰਖ ਤਿਆਗ ਕੇ ਲੱਗੀ ਮਾਇਆ ਧੋ। ਮਾਇਆ ਨੂੰ ਤੂੰ ਮੰਨ ਲਿਆ, ਮਾਇਆ ਦਾ ਧੋ ਲੱਗੀ, ਮਾਇਆ ਦਾ ਦੀਵਾਨਾ ਹੋ ਗਿਆ। ਇਸ ਕਰਕੇ ਦੀਨ ਵਿਸਾਰਤਾ। ਦੀਨ ਗਵਾਇਆ ਦੁਨੀ ਸਿਉ, ਸਰੀਰ ਵਾਸਤੇ ਦੀਨ ਵਿਸਾਰ, ਦੁਨੀ ਨਾ ਚਾਲੀ ਸਾਥ। ਸਰੀਰ ਆ ਮਾਇਆ ਹੈ ਤਾਂ ਇਹਨੇ ਤਾਂ ਸਾਥ ਹੀ ਨਾ ਦਿੱਤਾ। ਅੱਗੇ ਕਿਹੜਾ ਦਿੱਤਾ? ਇੰਨੇ ਜਨਮ ਹੋ ਗਏ, ਅੱਗੇ ਦਿੱਤਾ ਸਾਥ? ਜੇ ਅੱਗੇ ਨਹੀਂ ਦਿੱਤਾ, ਦੇਣਾ ਹੁਣ ਵੀ ਨਹੀਂ। ਪਰ ਇਹ ਵਿਸਰ ਗਿਆ, ਇਹ ਨਹੀਂ ਮੰਨਦਾ ਹੁਣ। ਜਦ ਛੱਡਣਾ ਪੈ ਜੂ, ਜਦ ਤਾਂ ਭਾਵੇਂ ਮੰਨ ਲਵੇ ਵੀ ਗੱਲ ਤਾਂ ਉਹੀ ਹੋ ਗਈ ਜਿਹੜੀ ਸੁਣਦੇ ਆਉਂਦੇ ਸੀ, ਪਰ ਇਸ ਵਕਤ ਨਹੀਂ ਇਹਨੂੰ ਲੱਗਦਾ ਵੀ ਇਹ ਗੱਲ ਠੀਕ ਹੈ। ਇਸ ਵਕਤ ਮਰਨ ਮਨੋਂ ਵਿਸਾਰਿਆ ਹੋਇਆ, ਇਸ ਵਕਤ ਮਰਨ ਮਨੋਂ ਵਿਸਰਿਆ ਹੋਇਆ।
ਮਰਨ ਮਨੋਂ ਵਿਸਰਿਆ ਹੋਇਆ, ਦੀਨ ਵਿਸਰਿਆ ਹੋਇਆ, ਹੁਕਮ ਵਿਸਰਿਆ ਹੋਇਆ, ਹੁਕਮ ਮਰਨਾ, ਹੁਕਮ ਨਾਲ ਮਰਨਾ, ਹੁਕਮ ਨਾਲ ਜੀਵਨ ਹੈ। ਜੀਵਨ ਮਰਨਾ ਹੁਕਮ ਨਾਲ ਸੀ, ਉਹੀ ਵਿਸਾਰਤਾ, ਉਹੀ ਜੀਵਨ ਸੀ, ਉਹੀ ਤਾਂ ਵਿਸਾਰਤਾ। ਹੁਕਮ ਨਾਲ ਜੀਵਨ ਹੈ, ਦੀਨ ਨਾਲੇ ਜੀਵਨ ਹੈ, ਦੀਨ ਸਤ ਜੀਵਨ ਹੈ। ਜੇ ਦੀਨ ਨਾਲ ਜੁੜਿਆ ਰਹਿੰਦਾ, ਸਤ ਜੀਵਨ ਲੈਣੇ ਤਾਂ ਆਇਆ ਸੀ, ਦੀਨ ਨਾਲ ਜੁੜ ਕੇ ਜੋੜ ਕੇ ਭੇਜਿਆ ਸੀ। ਜੁੜਿਆ ਰਿਹਾ ਗਰਭ 'ਚ ਵੀ, ਪਰ ਗਰਭ 'ਚ ਕੁਝ ਸਿੱਖਿਆ ਹੋਰ ਸੀ, ਅਸਲੀ ਸਿੱਖਿਆ ਹੁਣ ਲੈਣੀ ਸੀ, ਉਹ ਅਸਲੀ ਦੀ ਬਜਾਏ ਨਕਲੀ ਉਹ ਲਈ ਜਾਂਦਾ ਬਾਹਰ ਸਿੱਖਿਆ। ਮਾਇਆ ਵਾਲੀ ਸਿੱਖਿਆ ਅੰਦਰ ਸੀ ਨਾ ਜਿਹੜੀ ਉਰਦ ਤਪ, ਉਹ ਬਾਹਰ ਵੀ ਉਰਦ ਤਪ ਹੀ ਕਰਦੀ ਹੈ ਦੁਨੀਆ। ਉਰਦ ਤਪ ਐਸਾ ਸ਼ੁਰੂ ਹੋਇਆ ਅੰਦਰੋਂ, ਹੁਣ ਵੀ ਉਰਦ ਤਪ ਚੱਲਦਾ। ਤਪ ਹੁੰਦਾ ਹੀ ਉਰਦ ਹੈ। ਹਾਂਜੀ। ਦੀਨ ਵਸਾਰਿਓ ਰੇ ਦੀਵਾਨੇ, ਦੀਨ ਵਸਾਰਿਓ ਰੇ।
ਪੇਟ ਦੀਨ ਵਿਸਾਰਿਓ ਰੇ, ਭਰਿਓ ਪਸ਼ੂਆਂ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ।
ਪੇਟ ਭਰਿਓ ਪਸ਼ੂਆ ਜਿਉ ਸੋਇਓ, ਜਾਂ ਤਾਂ ਪੇਟ ਭਰ ਲਿਆ, ਪਸ਼ੂ ਵੀ ਪੇਟ ਭਰਦੇ ਨੇ, ਜਾਂ ਸੌਂ ਲਿਆ। ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਮਨੁੱਖ ਜਨਮ ਹਾਰ ਦਿੱਤਾ। ਮਨੁੱਖ ਜਨਮ ਦੇ ਵਿੱਚ ਨਹੀਂ ਸੀ ਇਹ ਕੰਮ ਕਰਨਾ, ਪਸ਼ੂ ਜਨਮ 'ਚ ਤਾਂ ਠੀਕ ਸੀ। ਪਸ਼ੂ ਜਨਮ 'ਚ ਤਾਂ ਭਾਵੇਂ ਇਹ ਕਰਦਾ ਰਿਹਾ, ਕੋਈ ਗੱਲ ਨਹੀਂ ਸੀ, ਕਿਉਂਕਿ ਆਖਰੀ ਪੌੜੀ ਤੇ ਆ ਕੇ ਗੱਲ ਬਦਲ ਜਾਂਦੀ ਹੈ। ਮਨੁੱਖਾ ਜਨਮ 'ਚ ਆ ਕੇ ਪਿਛਲੀ ਚੇਨ ਤੋੜਨੀ ਹੈ। ਜੇ ਪਿਛਲੀ ਚੇਨ ਤੋੜਨੀ ਹੈ, ਟੁੱਟ ਗਈ, ਫਿਰ ਤਾਂ ਜਨਮ ਮਰਨ ਗਿਆ ਕਟਿਆ। ਜੇ ਪਸ਼ੂ ਵਾਲੀ ਚੇਨ ਰੱਖੀ ਤਾਂ ਅੱਗੇ ਨੂੰ ਫਿਰ ਪਸ਼ੂ ਹੋ ਜਾਏਗਾ, ਫਿਰ ਚੇਨ ਨਹੀਂ ਟੁੱਟਣੀ, ਫਿਰ ਮਾਲਾ ਦਾ ਮਣਕਾ ਹੀ ਬਣਿਆ ਰਹਿ ਜਾਏਗਾ, ਜੰਮਣ ਮਰਨ ਦੀ ਮਾਲਾ ਦੇ ਵਿੱਚ ਫਸਿਆ ਰਹਿ ਜਾਏਗਾ। ਇਹ ਮਾਲਾ ਤੋੜ ਕੇ ਅੱਡ ਕੱਢਣਾ ਸੀ ਮਣਕਾ। ਹੁਣ ਮਾਲਾ ਖੰਡਾ ਦੇ ਸਾਰੀ ਉਹ ਹੈ ਮਾਇਆ ਦੀ। ਇਹ ਮਾਇਆ ਵਾਲੀ ਜਿਹੜੀ ਮਾਲਾ ਬਣੀ ਹੈ ਤਿੰਨੇ ਲੋਕਾਂ ਦੀ, ਇਹਨੂੰ ਖੰਡਾ ਦੇ ਤੋੜ ਕੇ, ਇਹ ਤੋੜ ਦੇਣਾ ਹੁਣ ਸਭ ਕੁਝ। ਖਿੰਡ ਜਵੇ ਸਭ ਕੁਝ, ਬਸ ਠੀਕ ਹੈ। ਖੰਡਾਉਣਾ ਸੀ, ਇਕੱਠਾ ਕਰਨ ਲੱਗ ਗਿਆ, ਇਹ ਤਾਂ ਸਭ ਕੁਝ ਖੰਡਾ ਦੇਣਾ ਸੀ। ਹਾਂ।
ਸਾਧ ਸੰਗਤ ਕਬੂ ਨਹੀਂ ਕੀਨੀ, ਰਚਿਓ ਧੰਧੈ ਝੂਠ।
Sadh sangat ਕਬਹੂ ਨਹੀਂ ਕੀਨੀ। Sadh sangat ਤਾਂ ਲੋਕ ਰੋਜ਼ੇ ਕਰਦੇ ਨੇ, ਨਹੀਂ ਕੀਤੀ Sadh sangat. Sadh sangat, ਸਾਧ ਕੋਈ ਜੇ ਸਾਧ ਦੀ ਸੰਗਤ ਹੋ ਜਵੇ, ਉਹ ਛੁੱਟਦੀ ਉਹ ਨਹੀਂ।
ਜੇ ਲੋਹਾ ਜਾ ਕੇ ਚੁੰਬਕ ਨੂੰ ਜੁੜ ਜਵੇ ਇੱਕ ਵਾਰ, ਚੁੰਬਕ ਛੱਡਦਾ ਹੀ ਨਹੀਂ, ਨਾ ਲੋਹਾ ਛੱਡੇ ਨਾ ਚੁੰਬਕ ਛੱਡੇ, ਕਿ ਲੋਹਾ ਉਸ ਵੇਲੇ ਚੁੰਬਕ ਹੀ ਬਣ ਜਾਂਦਾ। ਜਿਸ ਵਕਤ ਉਹਦੀ ਰੇਂਜ ਵਿੱਚ ਆਉਂਦਾ ਨਾ, ਮੈਗਨੇਟ ਦੀ ਰੇਂਜ ਵਿੱਚ ਲੋਹਾ ਆ ਜਾਂਦਾ ਨਾ, ਉਹਦੀ ਸ਼ਕਤੀ ਦੀ ਰੇਂਜ ਵਿੱਚ ਉਹ ਲੋਹਾ ਮੈਗਨੇਟ ਬਣ ਜਾਂਦਾ। ਸਾਰੀ ਮੈਗਨੇਟ ਵਾਲੀ ਜਿਹੜੀ ਹੈ ਸ਼ਕਤੀ ਮੈਗਨੇਟ ਵਰਗਾ ਹੀ ਬਣ ਜਾਂਦਾ ਉਹ। ਐਵੇਂ ਜਿਹੜਾ ਮਨ ਹੈ, ਸਾਧ ਦੀ ਰੇਂਜ 'ਚ ਆ ਕੇ ਸਾਧੇ ਬਣ ਜਾਂਦਾ ਹੈ। ਮਨ ਲੋਹਾ ਨਾ, ਜੇ ਉਹਦੀ ਖਿੱਚੇ ਦੇ ਦਾਇਰੇ 'ਚ ਆ ਜਾਵੇ ਇਹ ਸਾਧੀ ਦੇ, ਫਿਰ ਇਹ ਆਪ ਹੀ ਸਾਧ ਬਣ ਜਾਂਦਾ। ਖਿੱਚ ਪ੍ਰੇਮ ਦੀ ਚ ਆ ਜਾਵੇ, ਜੇ ਉਹਦੀ ਖਿੱਚੇ ਦੇ ਤੇ ਅਸਰ ਕਰ ਜਾਵੇ, ਉਹਦੀ ਰੇਂਜ ਵਿੱਚ ਆ ਜਾਵੇ, ਤਾਂ ਫਿਰ ਮੈਗਨੇਟ ਨਾਲ ਜੁੜਿਆ ਹੋਇਆ ਛੱਡਦਾ ਹੀ ਨਹੀਂ, ਨਾ ਲੋਹਾ ਉਹਨੂੰ ਛੱਡੇ ਨਾ ਉਹ ਉਹਨੂੰ ਛੱਡੇ। ਇਹ ਸਾਧ ਦੀ ਸੰਗਤ ਹੈ, ਸਾਧ ਦੀ ਸੰਗਤ ਨਹੀਂ ਹੈ ਇਕੱਠੇ ਹੋ ਕੇ ਬਹਿ ਗਏ ਦੇਖਾ ਭਲਾ ਛੱਡ ਦੇਵੇ, ਉਹਦਾ ਤੋੜਿਆ ਨਹੀਂ ਟੁੱਟਦਾ। ਤੋੜੀ ਨਾ ਟੁੱਟੈ ਛੋੜੀ ਨਾ ਛੂਟੈ, ਐਸੀ ਮਾਧੋ ਖਿੱਚ ਤਣੀ। ਉਹਦਾ ਤੋੜਿਆ ਨਹੀਂ ਟੁੱਟਦਾ। ਇਹ ਆਪੇ ਹੀ ਆ ਜਾਂਦੇ ਨੇ, ਆਪੇ ਹੀ ਚਲੇ ਜਾਂਦੇ, ਆਪੇ ਹੀ ਆ ਜਾਂਦੇ ਨੇ। ਚੰਗੇ ਸਾਧ ਨੇ ਤਾਂ ਹੀ ਬਨਾਰਸ ਕੇ ਠੱਗ ਹੈ। ਜਿਨ੍ਹਾਂ ਨੇ ਆਪਣੇ ਆਪ ਨੂੰ ਇਹੋ ਜਿਹੇ ਸਾਧਾਂ ਨੇ ਸਾਧ ਮੰਨ ਲਿਆ, ਉਹਨਾਂ ਨੂੰ ਕਬੀਰ ਨੇ ਬਨਾਰਸ ਕੇ ਠੱਗ ਕਹਿ ਦਿੱਤਾ। ਤੁਹਾਡੇ ਜੇ ਕੋਈ ਨੇੜੇ ਆਇਆ, ਉਹ ਤੁਸੀਂ ਕੀ ਗੁਣ ਪੈਦਾ ਕੀਤਾ ਤੁਹਾਡੀ ਸ਼ਕਤੀ ਨੇ? ਜੇ ਉਹ 'ਚ ਕੋਈ ਤਬਦੀਲੀ ਨਹੀਂ ਆਈ, ਤੁਸੀਂ ਸਾਧ ਨਹੀਂ ਹੈਗੇ। ਤੁਹਾਡੇ 'ਚ ਕਿਸੇ ਤਬਦੀਲੀ ਲਿਆਉਣ ਦੀ ਸ਼ਕਤੀ ਉਹ ਨਹੀਂ ਹੈ, ਫਿਰ ਤੁਸੀਂ ਸਾਧ ਨਹੀਂ ਹੈਗੇ। ਤਬਦੀਲੀ ਦੇਖੋ, ਤਬਦੀਲੀ ਕਿਸੇ ਚੀਜ਼ ਨਾਲ ਹੁੰਦੀ ਹੈ, ਉਹ ਤਾਂ ਹੈ ਮੈਟਰ, ਉਹਦੇ ਵਿੱਚ ਵੀ ਕੋਈ ਕਲਾ ਹੈ। ਇਹ ਤਾਂ ਗਿਆਨ ਦੀ ਕਲਾ ਜਿਹੜੀ ਹੈ ਨਾ, ਇੱਥੇ ਗਿਆਨ ਦੀ ਜਿਹੜੀ ਸ਼ਕਤੀ ਹੈ, ਬੁੱਧ ਬਲ ਹੈ ਜਿਹੜਾ, ਇਹਦੇ ਖਿੱਚ ਪੈਦਾ ਹੋਣੀ ਹੈ ਇਹਦੀ। ਜੇ ਗੁਰਮੱਤ ਨਾਲ, ਜੇ ਗੁਰਮੱਤ ਕਿਸੇ ਨੂੰ ਮਿੱਠੀ ਲੱਗ ਜਾਵੇ, ਚੰਗੀ ਲੱਗ ਜਾਵੇ, ਫਿਰ ਉਹਦੇ ਅੰਦਰ ਖਿੱਚ ਪੈਦਾ ਹੋ ਗਈ ਦੀ ਨਿਸ਼ਾਨੀ ਹੈ। ਜੇ ਤਾਂ ਗੁਰਮੱਤ ਦੀ ਗੱਲ ਲੱਗਦੀ ਉਹਨੂੰ ਚੰਗੀ, ਫਿਰ ਤਾਂ ਉਹਦੇ ਅੰਦਰ ਮੈਗਨੇਟ ਵਾਲੀ ਖਿੱਚ ਹੋ ਗਈ ਪੈਦਾ। ਜੇ ਉਹਨੂੰ ਕੌੜੀ ਲੱਗਦੀ ਹੈ ਤਾਂ ਪੈਦਾ ਹੋਈ ਉਹਦੀ। ਬਸ ਉਹ ਜਿਹੜੀ ਸੰਸਾਰੀ ਸੰਗਤ ਹੈ, ਉਹ ਨਾ ਸਾਧ ਮੈਗਨੇਟ ਹੈ, ਜਾਂ ਉਹ ਮੈਗਨੇਟ ਨਹੀਂ, ਲੋਹਾ ਤਾਂ ਹੈਗਾ, ਸੰਗਤ ਤਾਂ ਲੋਹਾ ਹੀ ਹੈ। ਸੰਗਤ ਦਾ ਕੋਈ ਕਸੂਰ ਨਹੀਂ, ਸਾਧ ਨਹੀਂ ਕਿਸੇ ਕੰਮ ਦੇ ਹੈ, ਉਹੀ ਡੁਪਲੀਕੇਟ ਨੇ। ਸੰਗਤ ਤਾਂ ਇਹੀ ਰਹਿੰਦੀ ਹੈ, ਸੰਗਤ ਤਾਂ ਇਹੀ ਰਹਿੰਦੀ ਹੁੰਦੀ ਹੈ।
ਪਰ ਸਾਧ ਸਮਝਣ ਵਾਲੀ ਸੰਗਤ ਹੈ ਨਾ ਜਿਹੜੀ, ਅਸਾਧ ਨੂੰ ਸਾਧ ਸਮਝਣ ਲੈਂਦੇ ਨੇ, ਜਿਹੜੇ ਬਿਨਾਂ ਸਾਧ ਹੈ ਨਹੀਂ, ਲੋਕਾਂ ਨੇ ਸਾਧ ਸਮਝ ਲਿਆ ਔਰ ਬ੍ਰਹਮ ਗਿਆਨੀ ਪ੍ਰਚਾਰਤਾ, ਬੋਰਡ ਲਾਤੇ, ਰੌਲਾ ਪਾਤਾ, ਵਕਾਲਤ ਕਰਤੀ ਬ੍ਰਹਮ ਗਿਆਨੀ ਦੀ, ਮਹਾਂਪੁਰਖ ਦੀ, ਉਹ ਮੂਰਖਾਂ ਘੋਰ ਨੇ, ਉਹਨੂੰ ਮੂਰਖਾਂ ਘੋਰ ਕਿਹਾ। ਜਗ੍ਹਾ ਜਗ੍ਹਾ ਜਿੱਥੇ ਗੁਰੂ ਨਾਨਕ ਗਏ ਨੇ, ਬਣੇ ਬੈਠੇ ਸੀ ਸਾਰੇ।